ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਸਵੇਰ ਦਾ ਟਾਈਮ ਹੈ, ਨੌਂ ਵੱਜ ਗਏ, ਗਰਮੀ ਬਹੁਤ ਹੋਈ ਪਈ ਹੈ। ਆਪਣੇ ਬਣਾਉਂਦੇ ਨੇ, ਪਾਉਂਦੇ ਨੇ ਜੀ ਅੱਜ ਅਚਾਰ, ਤੇ ਬਾਕੀ ਤਕਰੀਬਨ ਭਾਂਡੇ ਭੁੰਡੇ ਸਾਰੇ ਮਾਂਜ ਤੇ ਚਾਹ ਕਰਕੇ ਭੇਜ ਦਿੱਤੀ ਖੇਤ। ਇੱਧਰ ਆਪਾਂ ਨੇ ਦਾਲ ਬਣਾਤੀ, ਸਬਜ਼ੀ ਕੱਦੂ ਦੀ, ਦੁੱਧ ਮੈਂ ਗਰਮ ਰੱਖਤਾ। ਇਹਨੂੰ ਜੇ ਉਬਾਲੀ ਨਾ ਦਈਏ ਜੀ ਤਾਂ ਇਹ ਖੱਟਾ ਹੋ ਜਾਂਦਾ। ਹੁਣ ਮੈਂ ਨਾ ਅੱਠ ਦਸ ਜਣੇ ਨੇ, ਚੁੱਲ੍ਹੇ ਤੇ ਰੋਟੀ ਬਣਾਉਣੀ ਉਹਨਾਂ ਦੀ, ਗੈਸ ਤੇ ਮੈਥੋਂ ਇੰਨਾ ਚਿਰ ਲੱਤ ਨਾਲ ਨਾ ਖੜਿਆ ਨਹੀਂ ਜਾਂਦਾ ਰਸੋਈ ਦੇ ਵਿੱਚ। ਸੈਬੀ ਕਿੱਧਰ ਫਿਰਦਾ? ਦੇਖੋ ਜੀ, ਹਸਪ੍ਰੀਤ ਲਾਉਂਦੀ ਹੈ ਝਾੜੂ ਪੋਚਾ, ਪੋਚਾ ਲਾਉਂਦੀ ਹੈ, ਝਾੜੂ ਤਾਂ ਨਹੀਂ ਕਰਦਾ। ਤੇ ਹੁਣ ਵਿਚਾਰੀ ਦੇ ਸਿਰ ਤੇ ਕੰਮ ਜ਼ਿਆਦਾ ਹੋ ਗਿਆ ਸ਼ਾਮ ਦਾ ਵੀ। ਮੇਰਾ ਜਮੀ ਫਿਰ ਮੈਨੂੰ ਜਮੀ ਰੈਸਟ ਹੀ ਦੱਸੀ ਹੈ, ਪਰ ਕੀ ਕਰੀਏ ਹੁਣ ਥੋੜ੍ਹੇ ਜਿਹੇ ਕੰਮ ਬਿਜੀ ਹੈ ਨਾ ਇੱਕ ਦੋ ਦਿਨ, ਇੰਨਾ ਜ਼ਿਆਦਾ ਤਾਂ ਬੱਚਿਆਂ ਤੋਂ ਬਣਦਾ ਵੀ ਨਹੀਂ, ਆਪਦਾ ਆਪਦਾ ਘਰ ਦੇ ਹੀ ਕਰਦੇ ਨੇ ਮਸਾਂ। ਅੱਜ ਸਾਰਾ ਦਿਨ ਜ਼ੋਰਾਂ 'ਤੇ ਚੱਲੂ ਕੰਮ। ਚਲੋ ਜੀ, ਅੱਜ ਅੱਜ ਦਾ ਦਿਨ ਆ, ਉਸ ਤੋਂ ਬਾਅਦ ਕੰਮ ਨਿਬੜ ਜਾਣਗੇ। ਕੱਪੜੇ ਮੈਂ ਧੋ ਤੇ, ਦੇਖੋ ਆਪਾਂ ਇੱਥੇ ਚੁੱਲ੍ਹੇ 'ਚ ਅੱਗ ਮਚਾਈਏ, ਇੱਥੇ ਜਲਦੀ ਰੋਟੀਆਂ ਬਣ ਜਾਣਗੀਆਂ। ਨਾਲੇ ਇੱਥੇ ਬੈਠ ਕੇ ਰੋਟੀ ਬਣਾਈ ਜਾਊ, ਮੈਂ ਉੱਧਰ ਕੂਲਰ ਲਾ ਰੱਖਿਆ, ਉਹਦੀ ਥੋੜ੍ਹੀ ਥੋੜ੍ਹੀ ਹਵਾ ਆਈ ਜਾਊਗੀ। ਨਹੀਂ ਤਾਂ ਗਰਮੀ ਦੇ ਵਿੱਚ ਅੱਜ ਸਵੇਰ ਦੀ ਗਰਮੀ ਵੀ ਬਹੁਤ ਹੋਈ ਪਈ ਹੈ। ਪਹਿਲਾਂ ਮੈਂ ਸਵੇਰ ਦੀ ਬੈਲਟ ਲਾ ਕੇ ਰੱਖੀ ਤੀ, ਹੁਣ ਗਰਮੀ ਨਾਲ ਮੈਨੂੰ ਔਖਾ ਲੱਗਿਆ ਤਾਂ ਮੈਂ ਤਾਰਤੀ। ਪਤਾ ਚੁੱਲ੍ਹੇ 'ਤੇ ਕੀ ਦਿੱਕਤ ਆਉਂਦੀ ਹੈ ਵੀ ਉੱਥੋਂ ਆਪਾਂ ਨੂੰ ਸਮਾਨ ਢੋਣਾ ਔਖਾ ਗਾ, ਇੱਕ ਇੱਕ ਚੀਜ਼। ਹੁਣ ਮੇਰੇ ਚਾਰ ਗੇੜੇ ਲੱਗ ਗਏ, ਫਿਰ ਉੱਥੋਂ ਚੱਕੂ, ਪਰ ਐਵੇਂ ਫਿਰ ਇੰਨਾ ਟਾਈਮ ਖੜ੍ਹਨਾ ਔਖਾ ਗਾ। ਹੁਣ ਦਸ ਜਣਿਆਂ ਦੀ ਰੋਟੀ ਹੈ, ਟਾਈਮ ਲੱਗ ਜਾਂਦਾ। ਆ ਦੇਖੋ ਇੱਥੇ ਲਿਆ ਲਿਆ ਖੇਤੋਂ ਸਾਈਕਲ ਉਰੇ ਖੜਾਈ ਜਾਂਦੇ ਨੇ, ਆਪ ਕਦੇ ਮੋਟਰਸਾਈਕਲ ਲੈ ਗਏ, ਕਦੇ ਸਕੂਟਰੀ ਲੈ ਗਏ। ਅੱਜ ਬਸ ਮੋਟਾ ਮੋਟਾ ਜਿਹਾ ਕੰਮ ਕਰਿਆ ਇਹਨਾਂ ਨੇ, ਟੋਕਾ ਵੀ ਅੱਧਾ ਕਰਤਾ, ਪਿੰਦਰ ਕਰ ਗਿਆ, ਬਾਕੀ ਕਹਿੰਦੇ ਸ਼ਾਮ ਨੂੰ ਕਰ ਲਾਂਗੇ, ਜਲਦੀ ਤੀ ਹੁਣ ਥੋੜ੍ਹਾ ਜਿਹਾ। ਚਲੋ ਜੀ, ਹੁਣ ਮੈਂ ਰੋਟੀ ਬਣਾਉਣੀ ਆ, ਫਿਰ ਆਪਾਂ ਮਿਲਦੇ।
ਆ ਜਾਣ ਦੇ, ਥੋੜਾ ਥੋੜੀ ਜਾਊ ਯਾਰ।
ਥੱਲੇ ਕਿਉਂ ਕਰ ਲਈ?
ਉਹ ਥੱਲੇ ਵਾਲਾ ਤਾਂ ਉਰੇ ਆ ਜੂ ਤਾਂ
ਥੱਲੇ ਵਾਲੀ ਜਾ ਰਹੀ ਆ। ਚੱਕ ਲੈ। ਕੁਛ ਨਹੀਂ ਹੁੰਦਾ, ਜਾਣ ਦੇ। ਮੇਰੇ ਹੁਣ ਮੱਥਾ ਵੀ
ਨਾ ਨਾ ਓਏ।
ਕਿਹੜਾ ਗਿਆ ਨਾ ਥੱਲੇ ਬਾਹਰ ਨਾ ਜਾਊ। ਕੁਛ ਨਹੀਂ ਹੁੰਦਾ।
ਟਰਾਲੀ ਵਾਲੀ ਵੀ ਪਿੱਛੇ ਰੱਖੋ ਵਾਲੀ।
ਥੋੜੀ ਹੋਰ ਬੈਕ ਜਾ।
ਬਾਈ ਕੇਰਾਂ ਥੱਲੇ ਦੇਖ ਲੈ, ਦੇਖ ਲੈ, ਦੇਖ ਲੈ, ਹਾਏ ਤੇਰੀ ਲੱਗ ਕੇਰਾਂ ਬੈਕ ਜੇ ਮਾਰਦੀ।
ਬੈਕ ਜੇ ਮਾਰਦੇ ਕਦੇ।
ਆਖਰ ਹੈ।
ਉਰੇ ਹੀ ਆਂਦੇ ਮਗਰੀ ਭਾਈ ਮਾਲ।
ਉਹ ਲੱਖੀ ਕਿੱਧਰ ਭੱਗ ਗਿਆ ਓਏ? ਉਹਨੂੰ ਬਾਲਾ ਨਾ ਪੱਧਰ ਕਰਿਆ ਕਰ। ਉਹ ਮਗਰ ਧੱਕ ਦੇ।
ਮਗਰ ਤੱਕ ਦੇ ਗਏ।
ਗਾਹਾਂ ਕਰਕੇ ਮਾਰਦੇ ਯਾਰ।
ਉਹ ਐਂ ਮਾਰਦੇ ਤਾਰੇ ਚ ਡਿੱਗੇਗਾ ਯਾਰ, ਇੱਥੇ ਹੀ ਮਾਰ।
ਓਏ ਇੱਥੇ ਹੀ ਆ ਜੂ। ਉਹ ਜ਼ੋਰ ਨਾਲ ਸੌਂਦਾ ਦੀ ਆਊ ਯਾਰ।
ਚੱਲ ਚੱਕ ਦੇ, ਚੱਕ ਦੇ ਗਏ।
ਆ ਇੱਥੇ। ਹਾਂ, ਇੱਥੇ ਹੀ ਲਾ ਲਓ, ਮੈਂ ਕਹਿੰਦਾ ਖਿੱਚ ਲਓ ਉਹਨੂੰ ਥੱਲੇ।
ਐ ਖਿੱਚ ਲਊਗਾ। ਬਸ ਉੱਥੇ ਉੱਥੇ ਹੀ ਰਹਿ ਜੂ। ਐਦਾਂ ਯਾਰ ਖਿੱਚਿਆ ਰਹੇਗਾ ਬੱਲੀ ਪਹਿਲਾਂ ਯਾਰ ਤੇਰਾ ਨਹੀਂ ਕਰੀ।
ਭਰਤਾ ਫੁੱਲ ਨਾ ਗੋਲੀ ਓਏ, ਭਰਤਾ ਪਈ ਨਹੀਂ ਦੀ, ਭਰਤਾ ਪਈ ਨਹੀਂ। ਕਿੰਨਾ ਕੁ ਉਹਨਾਂ ਦੀ, ਕਿੰਨਾ ਕਾ? ਅੱਛਾ ਜੀ, ਚਾਰ ਬਹੁਤ ਆ ਨਾ, ਮੱਕੀ ਦਾ ਕੱਦ ਹੀ ਬਹੁਤ ਆ। ਮੈਂ ਦਾ ਰਹੋ ਜਾਂਦਾ ਬੁਗਦਾ।
ਟਰੈਕਟਰ ਜਾਂ ਕਿਹੜਾ ਓਏ ਇਹ ਨੌ ਸੌ ਤਰੇਹਠ।
ਪਰਮਾਤਮਾ ਨੇ ਕਿਰਪਾ ਕਰ। ਪਰਮਾਤਮਾ ਨੇ ਕਿਰਪਾ ਕਰ ਦੂ, ਮਰ ਜਾਂਦੇ ਨੇ ਕੰਧ
ਠੰਡ ਵਧੀਆ ਹੋ ਗਈ।
ਨਹੀਂ ਤੇਰਾ ਟੋਆ ਇਹਦਾ ਮੈਂ ਮਾਰ ਦੂੰਗਾ।
ਹੂੰ ਹੂੰ ਠੰਡ ਫੁੱਲ ਹੋ ਗਈ ਅੱਜ ਤਾਂ।
ਚਾਰ ਖੁੱਡਾਂ ਜੀ ਭਰ ਜਾਂਦੀ ਆ ਟਰਾਲੀ ਪੈ ਤੇ।
ਚੌਥਾ ਕਿਹੜਾ ਮਸਾਂ ਆਉਂਦਾ।
ਹਾਂ
ਭਾਜਿਆ ਗੁੜ ਕੀ ਉਹ ਕਿਉਂ ਇਹ ਇਹ ਮਿਲਦੇ ਥਣੇ ਮਲਾਈ ਉਹ ਜਾਣਦੇ
ਗੋਲ ਹੋਰੀ ਗੋਲੀ ਪੈ ਗਿਆ ਚਾਰ ਹੋਏ।
ਸਾਰੇ ਆ।
ਨਜ਼ਾਰਾ ਕਿੰਨਾ ਕੁ ਨਿਕਲਿਆ ਆ, ਕਿੰਨਾ ਕੁ ਨਿਕਲਿਆ ਆ?
ਹਾਂ ਚਾਰ ਤਾਂ ਐਤਕੀ ਫੁੱਲ ਆ ਬਈ।
ਅਸਾ
ਹੋਰ ਪੈਂਦਾ ਟੋਆ ਇਹਦਾ ਬੁੱਗ ਵੀ ਦਿੱਤਾ
ਹੂੰ ਫੁੱਲ ਦਾ ਏ,
ਗਰੀ ਲਾਤੇ।
ਹੈ।
ਹਾਂ
ਫੁੱਲ ਦਾ।
ਹੋਰ
ਬਾਕੀ ਕੱਦ ਵੀ ਦੇਖ ਭੈਣ ਦਾ ਮੱਕੀ ਦਾ।
ਇਹ ਮੈਨੂੰ ਲੱਗਦਾ ਭਾਵੇਂ ਦਸ ਫੁੱਟ ਹੋਊ ਇਹ
ਹੂੰ ਆਰਾਮ ਨਾਲ।
ਆ ਬੈਠਾ ਕਣੀ ਵਾਲਾ ਇਧਰਲੇ ਪਾਸੇ
ਕਿਹੜਾ ਵੀ ਹੈਗਾ?
ਵੀ ਇਹ ਯਾਰ ਨਵਾਂ ਆਇਆ, ਪਤਾ ਨਹੀਂ ਕੀ ਆ ਪੈਂਦਾ
ਹੂੰ
ਕਣੀ ਵਾਲਾ ਕਾਕਾ।
ਪੈਨਰ ਦਾ।
ਇਹ ਵਾਂ ਕਹਦੇ ਕਦੇ ਇੱਕ ਫੁੱਟ
ਹੈ ਪੈਨਰ ਦਾ। ਹਾਂ।
ਹੂੰ।
ਇੱਕ ਫੁੱਟ।
ਚਲੋ ਜੀ, ਆਪਾਂ ਆ ਗਏ ਖੇਤ, ਸਾਢੇ ਪੰਜ ਵੱਜ ਗਏ, ਚਾਰ ਆਪਣਾ ਪੈ ਗਿਆ, ਦੱਬਣ ਦੱਬਣ ਵਾਲਾ ਰਹਿ ਗਿਆ। ਪਿੰਦਰ ਲੱਗਿਆ ਹੈ ਸਰਦਾਰ ਜੀ ਉਹ ਖੇਤ ਵਾਲਿਆਂ ਦੇ। ਕੀ ਤੋੜ ਲੈ ਸਾਰੀਆਂ ਹੀ ਦਾਣੇ ਕੱਢ ਲਾਂਗੇ ਪੱਕੀਆਂ ਦੇ। ਉਹ ਉੱਧਰ ਗਏ ਨੇ ਹੁਣ ਉਹਨਾਂ ਦੇ ਚਾਰ ਪਵਾਉਣ, ਇੱਧਰ ਪਿੰਦਰ ਤੇ ਇੱਕ ਮੁੰਡਾ ਹੋਰ ਆ, ਦੱਬੀ ਜਾਂਦੇ ਨੇ। ਦੇਖੋ ਜੀ, ਇਸ ਤੋਂ ਬਾਅਦ ਹੁਣ ਨਾ ਕਈ ਦਿਨ ਮੌਸਮ ਖਰਾਬ ਹੈ, ਚੱਲ ਮੀਂਹ ਤੋਂ ਪਹਿਲਾਂ ਪਹਿਲਾਂ ਕੰਮ ਨਿਬੜ ਗਿਆ। ਇਹ ਕੋਲ ਬਹੁਤ ਔਖਾ ਹੁੰਦਾ ਚਾਰ ਦਾ। ਸਵੇਰ ਦਾ ਮੇਰਾ ਵੀ ਬੁਰਾ ਹਾਲ ਕਰਿਆ ਪਿਆ, ਮੈਂ ਵੀ ਬੈਲਟ ਲਾ ਲਾ ਕੇ ਇਹਨਾਂ ਨੂੰ ਰੋਟੀ ਬਣਾ ਕੇ ਦਿੱਤੀ ਹੈ। ਆ ਮੋਟਰ ਵਾਲਾ ਬਾਈ ਆ ਗਿਆ। ਹੂੰ ਆਪਣੀ ਮੋਟਰ ਕੱਲ੍ਹ ਫੇਰ ਖਰਾਬ ਹੋ ਗਈ, ਪਤਾ ਨਹੀਂ ਕੀ ਹੋ ਗਿਆ। ਹਾਰ ਕੇ ਉਹਨੂੰ ਫੋਨ ਕੀਤਾ ਵੀ ਤੂੰ ਰੇਹੜੀ 'ਚ ਹੀ ਧਰ ਦੇ, ਦੇਖੋ ਕੀ ਕੁਛ ਹੋਇਆ ਪਿਆ। ਪਿੰਦਰ ਦੀ ਵੀ ਵਿਚਾਰੇ ਦੀ ਤੁੱਕੀ ਨਿਕਲੀ ਪਈ ਆ, ਹੁਣ ਕੰਮ ਉੱਤੋਂ ਦੀ ਹੋ ਗਿਆ, ਸਰਦਾਰ ਜੀ ਵੀ ਇਕੱਲੇ ਨੇ, ਫਿਰ ਕੀ ਕਰੇ। ਅਸੀਂ ਆਏ ਮੈਂ ਤੇ ਹਸਪ੍ਰੀਤ ਸਬਜ਼ੀ ਤੋੜਨ, ਤੇ ਭਾਈ ਹੁਣ ਮੋਟਰ ਕੱਲ੍ਹ ਨੂੰ ਪਾਉਣੀ ਹੈ, ਹਜੇ ਮੋਟਰ ਪਈ ਆ ਪਾਉਣ ਵਾਲੀ। ਇੰਨਾ ਕੰਮ ਜ਼ਿਆਦਾ ਉਲਝ ਗਿਆ ਐਤਕੀ, ਹਰ ਐਤਵਾਰ ਸਾਨੂੰ ਮੋਟਰ ਕੱਢਣੀ ਪੈਂਦੀ ਹੈ, ਪਤਾ ਨਹੀਂ ਕੀ ਪ੍ਰੋਬਲਮ ਹੋਈ ਪਈ ਹੈ। ਸੈਫੀ ਵੀ ਨਾਲ ਨਾਲ ਫਿਰਦਾ। ਸੈਫੀ ਜਾਮਣਾ ਦੇਖ ਕੇ ਆਪਣੀ ਜਾਮਣ ਤੇ ਤਾਂ ਕਿਹੜੇ ਆਉਣਗੀਆਂ, ਉਹ ਜਿੱਥੇ ਚਾਰ ਦੱਬ ਰਹੇ ਨੇ ਉੱਥੇ ਹੋਊਗੀ ਕੋਈ ਇੱਕ ਨਦੀ। ਦੇਖੋ ਜੀ, ਕਿਹਦੇ ਕੋਲ ਹੀ ਕਿਉਂ? ਹਾਂ, ਉਹਨੂੰ ਯਾਦ ਕਰਾਵਾਂਗੇ ਆਪਾਂ। ਦੇਖੋ ਇੱਥੇ ਮੱਕੀ ਖੜੀ ਦੀ ਜਿਹੜੀ ਆਪਣੀ ਸਾਰੀ ਵੱਢਤੀ, ਚਾਰ ਦਾ ਨਿਬੜ ਗਿਆ। ਚਲੋ ਟਾਈਮ ਨਾਲ ਹੀ ਹੁਣ ਦੱਬਣ ਦੱਬਣ ਦਾ ਕੰਮ ਰਹਿ ਗਿਆ। ਕੋਠਾ ਖੁੱਲ੍ਹਾ ਆਪਣਾ?
ਮੋਟਰ ਧਰ ਕੇ ਅੰਦਰ ਜਿੰਦਾ ਲਾ ਦਿਓ। ਹੈਂ, ਆ ਜਾਮਣ ਤੇ ਜਾਮਣਾ ਨਹੀਂ ਹੈਗੀਆਂ ਉਧਰਲੀ ਤੇ ਵੀ ਨਹੀਂ ਹੈਗੀਆਂ ਜਿੱਥੇ ਚਾਰ ਦੱਬ ਰਹੇ ਹੋ ਤੁਸੀਂ। ਮਿੱਠੀਆਂ ਨੇ ਉਹ, ਉੱਚੀਆਂ ਨੇ। ਹੁਣ ਤਾਂ ਟਰੈਕਟਰ ਆ ਉੱਤੇ ਚੜ੍ਹ ਕੇ ਤੋੜ ਲਓ। ਹਾਏ ਹਾਏ, ਹੁਣ ਤਾਂ ਮੌਸਮ ਜਿਹਾ ਠੀਕ ਹੋ ਗਿਆ। ਇਹ ਗੋਲੀ ਕੇ ਖੜਾ ਕਾਹਤੋਂ ਲੈਂਦੇ ਨੇ ਮਸ਼ੀਨਾਂ?
ਹਾਂ, ਨਹੀਂ ਹੈਗੇ ਚੱਕਰ।
ਹੈਂ,
ਐ ਹੁਣ ਕਿੱਥੇ ਤਾਂ ਆਪਣੇ ਤਾਂ ਦੋ ਜਾਣੇ ਤਾਂ ਤਿੰਨ ਦਾ ਟਰੈਕਟਰ ਚਲਾਉਣ ਨੂੰ ਸੀ ਜਾਣੇ।
ਅੱਛਾ, ਵੀ ਉਹਨਾਂ ਦੇ ਘਾਹ ਨੇ, ਟਰੈਕਟਰ ਚਲਾਉਣ ਵਾਲਾ ਨਹੀਂ ਹੈਗਾ ਕੋਈ। ਹੈਂ,
ਫਿਰ ਉਹ ਸਾਈਡ ਤੇ ਕਰਦੇ ਨੇ, ਫਿਰ ਇੱਕ ਜਣਾ ਟਰੈਕਟਰ ਨਾਲ ਦਬਦਾ।
ਫਿਰ ਹੁਣ ਵਿਚਾਰੇ ਇਹ ਮਸ਼ੀਨ ਖੜਾ ਲੈਂਦੇ ਨੇ। ਫੋਨ ਤਾਂ ਡੈਡੀ ਕੋਲ ਹੋਊਗਾ। ਅੱਛਾ, ਦੇਖੋ ਜੀ, ਇੱਧਰ ਖਲਾਰਾ ਪਿਆ ਪਿਆ। ਤੀਜੀ ਵਾਰ ਮੋਟਰ ਕੱਢ ਲਈ ਅਸੀਂ ਨੇ, ਪਤਾ ਨਹੀਂ ਕੀ ਹੋ ਜਾਂਦਾ। ਹਜੇ ਇਹ ਪਿਆ, ਇੰਨੀ ਖੱਪ ਖਪਾਈ ਹੋਈ ਪਈ ਐਤਕੀ ਤਾਂ ਪਤਾ ਨਹੀਂ ਕੀ ਹਾਲ ਹੋਇਆ। ਉਧਰੋਂ ਮੇਰਾ ਸਰੀਰ ਕੰਡਮ ਹੋਇਆ ਪਿਆ। ਮੈਂ ਬੈਲਟ ਲਾ ਲਾ ਕੇ ਮਸਾਨ ਸਰਦੇ ਨੂੰ ਕੰਮ ਕਰਦੀ ਹਾਂ। ਮੈਨੂੰ ਕਹਿੰਦੇ ਨੇ ਪਰਹੇਜ਼ ਨਹੀਂ ਰੱਖਦੀ। ਇੱਧਰ ਦੇਖੋ ਜੀਰੀ ਆਪਣੀ। ਚਲੋ ਹਜੇ ਤਾਂ ਜੀਰੀ 'ਚ ਪਾਣੀ ਹੈਗਾ ਤੀ, ਹੁਣ ਮੀਂਹ ਆਉਣ ਤੋਂ ਪਹਿਲਾਂ ਪਹਿਲਾਂ ਕਿਰਾ ਮੋਟਰ ਪੈ ਜੇ ਇੱਥੇ ਗਿੱਲਾ ਹੋ ਜੂ, ਫਿਰ ਔਖਾ ਹੋ ਜਾਂਦਾ। ਸ਼ੈਫੀ ਬਾਈ ਕੈਸਾ ਹੈ?
ਬੇ
ਇਹਨੂੰ ਲਫਾ ਲਫਾ ਕੇ ਬੁਰਾ ਹਾਲ ਕਰ ਰੱਖਿਆ।
ਕੁੜੀਆਂ ਪਾਈਆਂ ਹੋਈਆਂ। ਚੱਲ ਸੇ ਵੀ।
ਆਪਣੇ ਤਾਂ ਉਰੇ ਤੋੜੀਆਂ ਨਹੀਂ, ਉਧਰੋਂ ਬਦੀਨ ਹੁੰਦੇ ਉਹਨੇ। ਮੈਂ ਪਿੰਦਰ ਨੂੰ ਕਿਹਾ ਸੀ, ਮੈਂ ਕੁੱਕੜੀਆਂ ਤੋੜ ਲੈ।
ਇੱਕ ਮਿੰਟ ਥੋੜੀ ਆ ਬੋਰੀ ਚ ਪਾ ਦੇ।
ਦੋ ਪਈਆਂ ਨੇ ਘਰੇ, ਉਹ ਕਿਹੜਾ ਬੰਨੇ ਹੁਣ ਗੋ ਹੁਣ ਗਰਮੀ ਤਾਂ ਤਿੰਨ ਸਾਢੇ ਤਿੰਨ ਤਾਂ ਦੌਰਾ ਪੈਂਦਾ ਸੀ।
ਆ ਥੋੜਾ ਗਰਮੀ ਹੁਣ ਠੰਡ ਹੋ ਜਾ ਨਾ। ਪਰ ਉਧਰ ਗੋਲੀ ਵਿਚਾਰਾ ਕੱਲਾ ਫਸ ਗਿਆ।
ਨਹੀਂ, ਗੋਲੀ ਨੇ ਫਿਰ ਅੱਜ ਪੰਗਾ ਹੀ ਲੈਣਾ ਤੀ।
ਉਹਦਾ ਨਾਲ ਪਵਾਤਾ ਆਪਾਂ ਨੇ ਅਸੀਂ ਨੇ।
ਹੁਣ ਆ ਰਹਿੰਦਾ ਜਿਹੜਾ
ਬਸ ਲੱਗ ਰਿਹਾ ਪੈ ਜੂ, ਇਹ ਤਾਂ ਦੋ ਟਰਾਲੀਆਂ ਰਹੀਆਂ।
ਇੱਧਰਲੀਆਂ ਇੱਧਰਲੀਆਂ ਆਓ ਨਹੀਂ ਪਾਉਂਦਾ ਆਹ ਕੱਚਾ ਜਿਹਾ।
ਹਾਂ। ਨਾ ਲਿਆਂਦੀ ਮੋਟਰ।
ਮੋਟਰ ਤਾਂ ਲਿਆਂਦੀ ਹਾਂ, ਲਹਾ ਲਾ ਤੂੰ ਭਾਈ ਤੋਂ। ਹੋਰ ਉਹ ਵਿਚਾਰਾ ਕੀ ਕਰੇ, ਵਗ ਗਿਆ ਉਹ।
ਟਰੈਕਟਰ ਪੈਸੇ ਲੈਣ ਭੇਜਤਾ।
ਕਿੱਕੜੀਆਂ
ਕਦੋਂ ਤਾਂ ਕੋਫਤੇ ਬਣਾ।
ਕੱਲ ਨੂੰ ਬਣਾ ਦੂੰ ਕੋਫਤੇ ਤੁਹਾਨੂੰ।
ਨਾ ਹੁਣੇ ਮੈਂ ਖਾਊਂ ਮੈਂ।
ਹੁਣ ਫਿਰ ਇੰਨਾ ਕੁਛ ਕਿਵੇਂ ਬਣੂਗਾ?
ਬਣਾ ਲੂੰਗੀ।
ਛੱਡਦੀ ਨਹੀਂ ਤੂੰ ਤਾਂ। ਆ ਜਾ, ਉਹ ਕੂਲਰ ਮੂਹਰੇ ਬਹਿ ਜਾ। ਉਹ ਉੱਥੇ ਹੀ ਬਹਿ ਗਿਆ, ਉਹ ਤਾਂ ਪਹੁੰਚਿਆ ਵੀ ਨਹੀਂ ਗਿਆ। ਹਾਏ ਹਾਏ, ਦੇਖੋ ਜੀ, ਅਸੀਂ ਮੈਂ ਮੱਝਾਂ ਨਮਾ ਕੇ ਨਾ ਕੱਖ ਪਾ ਕੇ ਪਿੰਦਰ ਆ ਗਿਆ ਤੇ ਉਹ ਤੋਂ ਪਵਾਏ। ਮੈਂ ਬਾਜਨ ਨਹੀਂ ਚੱਕਣਾ ਇਸ ਕਰਕੇ। ਦੇਖੋ, ਅਸੀਂ ਮੱਛਰਦਾਨੀ ਚ ਅੰਦਰ ਨਾ ਟੋਕਰਾ ਤੇ ਬੱਠਲ ਭਰ ਕੇ ਧਰ ਦਿੰਦੇ ਨੇ ਵੀ ਸਵੇਰੇ ਚੱਕ ਕੇ ਅੰਦਰੋਂ ਹੀ ਪਾਏ ਜਾਂਦੇ ਨੇ। ਤੇ ਆਹ ਦੇਖੋ, ਸਾਡੀ ਮੱਝ ਖੁੱਲ ਗਈ। ਮੇਰਾ ਆਉਂਦੀ ਨੂੰ ਇੰਨਾ ਹੀ ਕੰਮ ਵਧਾਤਾ, ਮੈਨੂੰ ਇੰਨੀ ਘਬਰਾਹਟ ਹੋ ਗਈ ਹੁਣ ਇਹਨੂੰ ਦੇਖ ਕੇ, ਐਂ ਕਰਦਾ ਕੁਛ ਖਾ ਕੇ ਮਰ ਜਾ। ਇੰਨੀ ਗਰਮੀ 'ਚ ਅਸੀਂ ਪਹਿਲਾਂ ਮਸਾਂ ਸਬਜ਼ੀ ਤੋੜ ਕੇ ਲਿਆ, ਇੰਨੀ ਜ਼ਿਆਦਾ ਹੋਈ ਪਈ। ਆਹ ਦੇਖੋ, ਸਾਡੀ ਸਬਜ਼ੀ ਵਾਲੀ ਬੋਰੀ ਅਸੀਂ ਰਾਹ 'ਚ ਹੀ ਸਿੱਟਤੀ। ਹਾਏ ਹਾਏ, ਹੁਣ ਇਹ 'ਚੋਂ ਦੇਖਦੇ ਹਾਂ ਕੱਦੂ ਬਣਾਈਏ। ਕੱਦੂ ਮੈਂ ਸਵੇਰ ਦੀ ਨੇ ਤਿੰਨ ਵਾਰ ਬਣਾਤਾ ਉਹਨਾਂ ਨੂੰ। ਹੁਣ ਅਸਪ੍ਰੀਤ ਕਹਿੰਦੀ ਕੋਫਤੇ ਬਣਾਓ। ਚਲੋ ਜੀ, ਹੁਣ ਇੱਥੇ ਮੈਂ ਇਹਨੂੰ ਸੁੰਬਰ ਸੁਰ ਕੇ ਲੋਟ ਕਰਦੀ ਹਾਂ। ਮੇਰਾ ਦੁੱਗਣਾ ਕੰਮ ਵਧਾਤਾ ਇਹਨਾਂ ਨੇ।
ਚਲੋ ਜੀ, ਦੇਖੋ ਇੱਧਰ ਮੈਂ ਮੱਝਾਂ ਦੀ ਮੱਛਰਦਾਨੀ ਦੱਬਤੀ। ਸੈਫੀ ਵੀ ਲਿਬੜ ਕੇ ਆ ਗਿਆ ਸੀ ਸਾਡੇ ਨਾਲ, ਅਸੀਂ ਨਮਾ ਤਾ। ਦੇਖੋ ਉਧਰਲਾ ਕੰਮ ਨਿਬੜ ਗਿਆ। ਮੈਂ ਤੁਹਾਨੂੰ ਸਬਜ਼ੀ ਦਿਖਾਉਂਦੀ ਹਾਂ। ਕੁੱਕੜੀਆਂ ਅਸੀਂ ਲੈ ਤਾਂ ਆਏ, ਭੁੰਨ ਕੇ ਖਾਣ ਦਾ ਟਾਈਮ ਨਹੀਂ ਲੱਗਦਾ, ਗਰਮੀ ਹੋਈ ਪਈ ਹੈ, ਕੀ ਕਰੀਏ। ਹੁਣ ਸਾਡੇ ਕੋਲੋਂ ਨਾ ਫਲੀਆਂ ਚੀਰੀਆਂ ਜਾਣੀਆਂ ਤੇ ਭਿੰਡੀਆਂ ਧੋਣ ਵਾਲੀਆਂ ਸੀ, ਫਿਰ ਉਹਨਾਂ ਜਦੋਂ ਧੋ ਕੇ ਕਰਦੇ ਆ ਉਹਦੀ ਫਿਰ ਗਿੱਲੀਆਂ ਲਾਲਾਂ ਜਿਹੀਆਂ ਹੋ ਜਾਂਦੀਆਂ ਨੇ। ਸਾਡੀ ਮੱਝ ਨੂੰ ਤੁਹਾਨੂੰ ਕਿੰਨੇ ਦਿਨ ਹੋ ਗਏ ਦੇਖਦਿਆਂ ਨੂੰ, ਇਹ ਸੂੰਦੀ ਸੀ। ਆਹ ਦੇਖੋ ਸੈਫੀ ਨਹਾ ਕੇ ਕੂਲਰ ਮੂਹਰੇ ਪਿਆ ਪ੍ਰਧਾਨ ਜੀ। ਹਾਏ ਹਾਏ, ਮੈਂ ਇੰਨਾ ਹਜੇ ਤਾਂ ਮੈਂ ਮਾੜਾ ਜਿਹਾ ਕੂਲਰ ਮੂਹਰੇ ਬਹਿ ਕੇ ਸਾਹ ਲੈ ਲਿਆ, ਨਹੀਂ ਮੇਰਾ ਬੁਰਾ ਹਾਲ ਹੋਇਆ ਪਿਆ ਸੀ। ਹੁਣ ਮੈਂ ਆਸਪ੍ਰੀਤ ਨੇ ਕੱਦੂ ਚੀਰਤਾ, ਮੈਂ ਕੱਦੂਕਸ ਕਰਕੇ ਕੋ ਆਪਣੀ ਨਾ ਰਸੋਈ ਵਾਲੇ ਬਲਬ ਨੂੰ ਪਤਾ ਨਹੀਂ ਕੀ ਹੋ ਗਿਆ, ਲੈ ਅੱਧਾ ਕੁ ਚੱਲੀ ਜਾਂਦਾ, ਅੱਧਾ ਕੁ ਚੱਲਦਾ ਨਹੀਂ। ਇੱਥੇ ਹਨੇਰਾ ਪੈ ਰਿਹਾ, ਇੱਧਰ ਤਾਂ ਮੋਰੀ ਦਾ ਚਾਨਣ ਹੈਗਾ। ਸਰਦਾਰ ਜੀ ਨੂੰ, ਪਿੰਦਰ ਨੂੰ ਫੋਨ ਕੀਤਾ ਸੀ ਵੀ ਤੇਰੇ ਡੈਡੀ ਨੂੰ ਭੇਜ ਦੇ, ਉਹ ਤੋਂ ਉੱਧਰੋਂ ਲਹਾ ਕੇ ਦੂਜਾ ਉੱਧਰ ਦੋ ਨੇ ਕਮਰੇ 'ਚ, ਇੱਕ ਵੱਡੀ ਲਾਈਟ ਆ, ਉਹ ਲਹਾ ਕੇ ਇੱਥੇ ਚੜਾ ਲਾਂਗੇ। ਦੇਖੋ ਜੀ, ਇਸ ਤੋਂ ਬਾਅਦ ਮੈਂ ਇੱਧਰ ਪਿਆਜ਼ ਚੀਰੇ ਪਏ ਨੇ, ਮਸਾਲਾ ਕੁੱਟੂੰਗੀ। ਅੱਜ ਅਸੀਂ ਕੋਕਤਿਆਂ ਦੀ ਸਬਜ਼ੀ ਪਹਿਲੀ ਵਾਰ ਬਣਾ ਰਹੇ ਹਾਂ। ਕੋਕਤੇ ਬਣਾ ਕੇ ਤਾਂ ਇਦਾਂ ਹੀ ਸੌਸ ਨਾਲ ਖਾ ਲਏ। ਪਹਿਲਾਂ ਮੈਂ ਬਣਾ ਲਏ ਸੀ, ਪਲੇਟ ਭਰ ਕੇ ਹਸਪ੍ਰੀਤ ਲੈ ਗਈ। ਸਾਡੇ ਬੱਚੇ ਥੋੜ੍ਹਾ ਜਿਹਾ ਕੋਕਤਿਆਂ ਦੀ ਸਬਜ਼ੀ ਘੱਟ ਖਾ ਕੇ ਰਾਜੀ ਨੇ, ਇਦਾਂ ਹੀ ਬਸ ਇਹਨੂੰ ਬਣਵਾ ਕੇ ਸੌਸ ਨਾਲ ਖਾ ਲੈਂਦੇ ਨੇ। ਸਾਨੂੰ ਜਿਹੜਾ ਪੱਕਾ ਕੱਦੂ ਲੱਭਿਆ ਤੀ, ਅਸੀਂ ਨੇ ਉਹਦਾ ਉਹਦੇ ਕੋਕਤੇ ਬਣਾ ਲਏ। ਦੇਖੋ ਜੀ, ਸੱਤ ਵੱਜ ਗਏ। ਕੱਲ੍ਹ ਮੈਂ ਸੱਤ ਵਜੇ ਰੋਟੀ ਬਣਾਤੀ ਤੀ, ਅੱਜ ਹਜੇ ਕੋਕਤੇ ਬਣ ਰਹੇ ਨੇ। ਉਸ ਤੋਂ ਬਾਅਦ ਮੈਂ ਸਬਜ਼ੀ ਬਣਾਉਂਗੀ, ਫਿਰ ਮੈਂ ਆਟਾ ਗੁੰਨ ਕੇ ਰੋਟੀ ਬਣਾਉਂਗੀ। ਲੇਟ ਹੋ ਗਿਆ ਅੱਜ ਸਾਰਾ ਕੰਮ, ਇੱਕ ਗਰਮੀ ਬਹੁਤ ਹੋਈ ਪਈ ਹੈ। ਇੱਕ ਹੁਣ ਮੈਂ ਲੱਤ ਦੁਖਦੀ ਹੈ ਥੋੜ੍ਹਾ ਜਿਹਾ, ਹੌਲੀ ਹੌਲੀ ਕੰਮ ਕਰਦੀ ਹਾਂ ਹੈ ਨਾ। ਅੱਗੇ ਤਾਂ ਭੱਜ ਭੱਜ ਫਟਾਫਟ ਕੰਮ ਨਿਬੇੜ ਲੈਂਦੇ ਤੇ। ਪਹਿਲਾਂ ਮੇਰਾ ਇਰਾਦਾ ਸੀ ਵੀ ਮੈਂ ਚੁੱਲ੍ਹੇ 'ਤੇ ਅੱਗ ਮਚਾ ਲਾਂ, ਪਰ ਉੱਥੇ ਮੈਨੂੰ ਸਮਾਨ ਬਾਹਲਾ ਲਿਜਾਣਾ ਪੈਂਦਾ, ਫਿਰ ਗੇੜੇ ਲੱਗਦੇ ਨੇ। ਦੇਖੋ ਜੀ, ਹਜੇ ਮੇਰੀ ਰਸੋਈ ਰਸੋਈ ਦਾ ਕੋਈ ਹਾਲ ਨਹੀਂ, ਹੁਣ ਪੈਣ ਲੱਗੀ ਸਾਫ਼ ਕਰੂੰ। ਪਹਿਲਾਂ ਬਸ ਖੇਤ ਵਾਲੇ ਭਾਂਡੇ ਭੁੰਡੇ ਸਾਫ਼ ਕੀਤੇ ਨੇ, ਹਜੇ ਕੁਛ ਕੁ ਉੱਥੀ ਲਈ ਬੈਠੇ ਨੇ, ਆਏ ਨਹੀਂ। ਚਲੋ ਕੰਮ ਨਿਬੜ ਗਿਆ। ਅਚਾਰ ਦਾ ਬਾਹਲਾ ਵੱਡਾ ਕੰਮ ਹੁੰਦਾ, ਬਸ ਘੋਲ ਹੀ ਹੋ ਜਾਂਦਾ ਇੱਕ ਬਸ। ਮੈਂ ਤਾਂ ਐਤਕੀ ਬਹੁਤ ਮਨਾ ਕਰਿਆ ਤੀ ਵੀ ਬੀਜੋ ਨਾ ਮੱਕੀ, ਰਹਿਣ ਦਿਓ ਬਸ, ਫੇਰ ਦੇਖ ਲੈਂਦੇ, ਵੇਚ ਦਾਂਗੇ ਵੇਚ ਦਾਂਗੇ, ਨਾਲੇ ਵੇਚੀ ਨਹੀਂ ਹੈਗੀ, ਓਡੇ ਕੰਮ ਫੇਰ ਹੋ ਗਿਆ। ਸਾਰਾ ਦਿਨ ਹੋ ਗਿਆ ਅੱਜ ਮੈਂ ਮੱਚੀ ਪਈ ਹਾਂ, ਬਹੁਤ ਬੁਰਾ ਹਾਲ ਹੈ ਗਰਮੀ ਨਾਲ। ਪਹਿਲਾਂ ਮੈਂ ਚੁੱਲ੍ਹੇ 'ਤੇ ਰੋਟੀ ਬਣਾਈ ਦਸ ਬਾਰਾਂ ਜਣਿਆਂ ਦੀ, ਫਿਰ ਫਿਰ ਦੁਬਾਰਾ ਤੋਂ ਕਹਿੰਦੇ ਤਿੰਨ ਬੰਦਿਆਂ ਦੀ ਹੋਰ ਬਣਾ ਦਿਓ, ਫਿਰ ਫਿਰ ਮੈਂ ਭੇਜੀ। ਬਹੁਤ ਮੁਸ਼ਕਲ ਹੋ ਜਾਂਦੀ ਹੈ ਗਰਮੀ ਦੇ ਵਿੱਚ। ਇੱਕ ਅੱਜ ਗਰਮੀ ਬਹੁਤ ਜ਼ਿਆਦਾ, ਇਹ ਤਾਂ ਪੱਕੀ ਪਤਾ ਗੱਲ ਹੈ, ਜਿੱਦੇ ਅਸੀਂ ਅਚਾਰ ਪਾਵਾਂਗੇ ਉਹਦੇ ਬਹੁਤ ਬੁਰਾ ਹਾਲ ਹੁੰਦਾ। ਪਿਛਲੇ ਸਾਲ ਐਂ ਦੀ ਵੀ ਦੋ ਕੁ ਵਜੇ ਮੀਂਹ ਜਿਹਾ ਆ ਗਿਆ ਸੀ, ਥੋੜ੍ਹਾ ਜਿਹਾ ਮੌਸਮ ਜਿਹੇ ਦਾ ਫਰਕ ਪੈ ਗਿਆ ਸੀਗਾ। ਅੱਜ ਤਾਂ ਬੁਰਾ ਹਾਲ ਕਰਿਆ ਪਿਆ, ਲੱਗਦਾ ਜਿਵੇਂ ਨਹਾਤੇ ਹੁੰਦੇ ਆ। ਚਲੋ ਜੀ, ਹੁਣ ਮੈਂ ਕੋਫਤੇ ਬਣਾ ਕੇ ਸਬਜ਼ੀ ਬਣਾਉਣੀ ਆ। ਤੁਸੀਂ ਕਰੋ ਅੱਜ ਵਾਲੇ ਬਲੌਗ ਨਾਲ ਇੰਜੋਏ। ਤੇ ਭੈਣਾਂ ਨੂੰ ਰਿਕੁਐਸਟ ਹੈ, ਜੇ ਪ੍ਰਿੰਟ ਸੂਟ ਲੈਣੇ ਨੇ ਜੀ ਤੁਸੀਂ ਆਰਡਰ ਕਰ ਸਕਦੇ ਹੋ ਜਲਦੀ ਜਲਦੀ। ਹੁਣ ਥੋੜ੍ਹਾ ਜਿਹਾ ਤੁਹਾਨੂੰ ਪਤਾ ਵੀ ਪ੍ਰਿੰਟ ਸੂਟ ਘੱਟਦੇ ਜਾਂਦੇ ਨੇ ਕਾਟਨ ਦੇ, ਨਵਾਂ ਸਟਾਕ ਨਹੀਂ ਆਉਂਦਾ, ਜਿਹੜਾ ਆਇਆ ਹੁੰਦਾ ਬਸ ਉਹੀ ਉਹੀ ਨਿਕਲਦਾ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।